ਸਾਖੀ ਸੀਰੀਜ਼ – 2 (ਸਿਧ ਸਾਧੂਆਂ ਨਾਲ ਮੁਲਾਕਾਤ)। ਸਿੱਧੀ ਸਾਧੂ ਇੱਕ ਤਪਸਵੀਆਂ ਦਾ ਸੰਪਰਦਾਇ ਹਨ। ਇਹ ਆਮ ਤੌਰ ਤੇ ਉੱਚੇ ਪਹਾੜਾਂ ਉੱਤੇ ਰਹਿੰਦੇ ਹਨ। ਉਹ ਮੰਨਦੇ ਹਨ ਕਿ ਸਰੀਰ ਨੂੰ ਕਸ਼ਟ ਦੇ ਕੇ ਹੀ ਮੋਖ ਮੁਕਤੀ ਪ੍ਰਾਪਤ ਹੋ ਸਕਦੀ ਹੈ। ਗੁਰੂ ਨਾਨਕ ਦੇਵ ਜੀ ਸਦਾ ਯਾਤਰਾ ਕਰਨ ਵਾਲੇ ਸਨ। ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਦੂਰ-ਦੂਰ ਤੱਕ ਘੁੰਮਣ ਤੋਂ ਬਾਅਦ ਉਹਨਾਂ ਨੇ ਹਿਮਾਲਿਆ ਦੇ ਪਹਾੜੀ ਖੇਤਰਾਂ ਦੇ ਮਹੱਤਵਪੂਰਨ ਸਥਾਨਾਂ ਵੱਲ ਗਏ। ਪਹਾੜਾਂ ਵਿੱਚ ਯਾਤਰਾ ਦੌਰਾਨ ਗੁਰੂ ਜੀ ਦੀ ਮੁਲਾਕਾਤ ਗੋਰਖਨਾਥ ਦੀ ਅਗਵਾਈ ਹੇਠ ਇੱਕ ਸਮੂਹ ਤਪਸਵੀਆਂ ਨਾਲ ਹੋਈ। ਪਹਿਲਾਂ ਤਾਂ ਉਹ 6000 ਮੀਟਰ ਉਚਾਈ ਤੇ ਗੁਰੂ ਜੀ ਨੂੰ ਵੇਖ ਕੇ ਹੈਰਾਨ ਰਹਿ ਗਏ। ਉਹ ਗੁਰੂ ਜੀ ਨੂੰ ਜੀਵਨ ਦਰਸ਼ਨ, ਫਿਲਾਸਫੀ ਆਫ ਲਾਈਫ ਬਾਰੇ ਵਾਦ-ਵਿਵਾਦ ਵਿੱਚ ਹਰਾ ਕੇ ਨਿਮਰ ਕਰਨਾ ਚਾਹੁੰਦੇ ਸਨ, ਪਰ ਉਹ ਇਸ ਵਿੱਚ ਕਾਮਯਾਬ ਨਾ ਹੋ ਸਕੇ। ਗੁਰੂ ਨਾਨਕ ਦੇਵ ਜੀ ਦੇ ਤਰਕ ਅਤੇ ਉੱਤਰ ਵਧੀਆ ਸਨ। ਗੱਲਬਾਤ ਦੌਰਾਨ ਹੋਏ ਕੁਝ ਸਵਾਲ-ਜਵਾਬ ਹੇਠ ਲਿਖੇ ਹਨ। ਨਾਨਕ: ਭਟਕਦੇ ਫਿਰਨ ਦਾ ਕੀ ਲਾਭ? ਪਵਿੱਤਰਤਾ ਤਾਂ ਸਿਰਫ ਸੱਚ ਨਾਲ, ਸੱਚਾਈ ਨਾਲ ਆਉਂਦੀ ਹੈ। ਸਿੱਧ: ਤੂੰ ਕੌਣ ਹੈ? ਤੇਰਾ ਨਾਮ ਕੀ ਹੈ? ਤੇਰਾ ਮਾਰਗ ਕੀ ਹੈ? ਤੇਰਾ ਲਕਸ਼ ਕੀ ਹੈ? ਤੇਰੀ ਅਸਨ ਅਤੇ ਠਿਕਾਣਾ ਕਿੱਥੇ ਹੈ? ਤੂੰ ਕਿੱਥੇ ਰਹਿੰਦਾ ਹੈ ਮੁੰਡਿਆ? ਤੂੰ ਕਿੱਥੋਂ ਆਇਆ ਹੈ ਤੇ ਕਿੱਥੇ ਜਾ ਰਿਹਾ ਹੈ? ਨਾਨਕ: ਉਹ ਹਰ ਦਿਲ ਦੇ ਅੰਦਰਲੇ ਕੇਂਦਰ ਵਿੱਚ ਵਸਦਾ ਹੈ। ਇਹੀ ਮੇਰਾ ਅਸਨ ਅਤੇ ਮੇਰਾ ਘਰ ਹੈ। ਮੈਂ ਸੱਚੇ ਗੁਰੂ ਦੀ ਰਜ਼ਾ ਨਾਲ ਸੁਰਤ ਜੋੜ ਕੇ ਤੁਰਦਾ ਹਾਂ। ਮੈਂ ਉਸ ਅਕਾਲ ਪੁਰਖ ਪ੍ਰਭੂ ਵੱਲੋਂ ਆਇਆ ਹਾਂ। ਜਿੱਥੇ ਉਹ ਹੁਕਮ ਕਰਦਾ ਹੈ, ਉੱਥੇ ਹੀ ਜਾਂਦਾ ਹਾਂ। ਮੈਂ ਨਾਨਕ ਹਾਂ, ਸਦਾ ਉਸ ਦੇ ਹੁਕਮ ਦੇ ਅਧੀਨ। ਸਿੱਧ: ਸੰਸਾਰ ਸਮੁੰਦਰ ਡਰਾਉਣਾ ਅਤੇ ਅਪਾਰ ਹੈ। ਕੋਈ ਇਸ ਨੂੰ ਕਿਵੇਂ ਤਰੇ? ਨਾਨਕ: ਜਿਵੇਂ ਕਮਲ ਦਾ ਫੁੱਲ ਪਾਣੀ ਉੱਤੇ ਰਹਿੰਦਾ ਹੈ, ਪਰ ਪਾਣੀ ਨਾਲ ਲਿਪਟਦਾ ਨਹੀਂ, ਤਿਵੇਂ ਜਦੋਂ ਮਨ ਦੀ ਸੁਰਤ ਸ਼ਬਦ ਦੇ ਨਾਲ ਜੁੜੀ ਰਹਿੰਦੀ ਹੈ ਤਾਂ ਮਨੁੱਖ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ। ਹੇ ਨਾਨਕ, ਪ੍ਰਭੂ ਦਾ ਨਾਮ ਜਪੋ ਅਤੇ ਇੱਕ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਓ। ਸਿੱਧ: ਅਸੀਂ ਕਿੱਥੋਂ ਆਏ ਹਾਂ? ਅਸੀਂ ਕਿੱਧਰ ਜਾ ਰਹੇ ਹਾਂ? ਅੰਤ ਵਿੱਚ ਅਸੀਂ ਕਿੱਥੇ ਲੀਨ ਹੋਵਾਂਗੇ? ਨਾਨਕ: ਉਸ ਦੇ ਹੁਕਮ ਨਾਲ ਆਉਂਦੇ ਹਾਂ, ਉਸ ਦੇ ਹੁਕਮ ਨਾਲ ਜਾਂਦੇ ਹਾਂ ਅਤੇ ਉਸ ਦੇ ਹੁਕਮ ਨਾਲ ਹੀ ਲੀਨ ਹੋ ਜਾਂਦੇ ਹਾਂ। ਸ਼ਬਦ ਦੇ ਰਾਹੀਂ ਹੀ ਮਰਿਆਦਾ ਅਤੇ ਮਰਤਬਾ ਮਿਲਦਾ ਹੈ। ਅਸੀਂ ਸੱਚ ਤੋਂ ਉੱਭਰਦੇ ਹਾਂ ਅਤੇ ਮੁੜ ਸੱਚ ਵਿੱਚ ਹੀ ਸਮਾ ਜਾਂਦੇ ਹਾਂ। ਪਵਿੱਤਰ ਜੀਵ ਇੱਕ ਸੱਚੇ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ। ਸਿੱਧ: ਅਸੀਂ ਸ਼ੁਰੂਆਤ ਬਾਰੇ ਕੀ ਦੱਸ ਸਕਦੇ ਹੈ? ਉਸ ਵੇਲੇ ਪਰਮ ਤੱਤ ਅਕਾਲ ਕਿਸ ਘਰ ਵਿੱਚ ਵਸਦਾ ਸੀ? ਨਾਨਕ: ਸ਼ੁਰੂਆਤ ਬਾਰੇ ਤਾਂ ਅਸੀਂ ਸਿਰਫ ਅਚੰਭਾ ਹੀ ਬਿਆਨ ਕਰ ਸਕਦੇ ਹਾਂ। ਉਸ ਵੇਲੇ ਪਰਮ ਤੱਤ ਅਨੰਤ ਗਹਿਰਾਈ ਵਿੱਚ ਆਪਣੇ ਆਪ ਅੰਦਰ ਹੀ ਵਸਦਾ ਸੀ। ਸਿੱਧ: ਤੇਰਾ ਗੁਰੂ ਕੌਣ ਹੈ? ਤੂੰ ਕਿਸ ਦਾ ਚੇਲਾ ਹੈ? ਨਾਨਕ: ਸ਼ਬਦ ਹੀ ਗੁਰੂ ਹੈ, ਜਿਸ ਉੱਤੇ ਮੈਂ ਪ੍ਰੇਮ ਨਾਲ ਆਪਣੀ ਸੁਰਤ ਟਿਕਾਉਂਦਾ ਹਾਂ। ਮੈਂ ਸ਼ਬਦ ਗੁਰੂ ਦਾ ਚੇਲਾ ਹਾਂ। ਹੇ ਨਾਨਕ, ਯੁੱਗਾਂ ਯੁੱਗਾਂ ਤੋਂ ਸੰਸਾਰ ਦਾ ਮਾਲਕ ਪ੍ਰਭੂ ਹੀ ਮੇਰਾ ਗੁਰੂ ਹੈ। ਸਿੱਧ: ਉਹ ਕਿਹੜੀ ਸਮਾਧੀ, ਭਗਤੀ ਹੈ ਜਿਸ ਨਾਲ ਮਨ ਆਪਣੇ ਆਪ ਵਿੱਚ ਲੀਨ ਹੋ ਜਾਵੇ? ਨਾਨਕ, ਅੰਦਰੋਂ ਹਉਮੈ ਅਤੇ ਅਹੰਕਾਰ ਨੂੰ ਮਿਟਾ ਕੇ, ਦੂਜਾਪਨ ਦੂਰ ਕਰਕੇ ਜੀਵ ਪਰਮੇਸ਼ਰ ਨਾਲ ਏਕ ਰੂਪ ਹੋ ਜਾਂਦਾ ਹੈ। ਸਿੱਧ, ਉਹ ਕਿਹੜੀ ਬੁੱਧੀ ਹੈ ਜਿਸ ਨਾਲ ਮਨ ਅਡੋਲ ਅਤੇ ਅਟਲ ਰਹਿੰਦਾ ਹੈ ਤੇ ਕਿਹੜਾ ਆਹਾਰ ਸੰਤੋਖ ਦਿੰਦਾ ਹੈ? ਨਾਨਕ, ਅੰਮ੍ਰਿਤ ਰਸ ਪੀ ਕੇ ਆਤਮਾ ਸ਼ਾਂਤੀ ਵਿੱਚ ਟਿਕ ਜਾਂਦੀ ਹੈ। ਸੱਚੇ ਪ੍ਰਭੂ ਦੀ ਤਾਂਘ ਤੇਰਾ ਦੁੱਖ ਖਾ ਜਾਏਗੀ ਅਤੇ ਸੱਚੇ ਪ੍ਰਭੂ ਰਾਹੀਂ ਤੂੰ ਤ੍ਰਿਪਤ ਹੋਵੇਂਗਾ। ਅੰਤ ਵਿੱਚ ਸਿੱਧਾਂ ਨੇ ਗੁਰੂ ਜੀ ਨੂੰ ਆਪਣੇ ਚਮਤਕਾਰਾਂ ਦੀ ਤਾਕਤ ਨਾਲ ਪ੍ਰਭਾਵਿਤ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਗੁਰੂ ਜੀ ਨੂੰ ਇੱਕ ਖਾਲੀ ਕਟੋਰਾ ਦਿੱਤਾ ਅਤੇ ਕਿਹਾ ਕਿ ਨੇੜੇ ਵਾਲੇ ਟੈਂਕ, ਸਰੋਵਰ ਤੋਂ ਪਾਣੀ ਭਰ ਕੇ ਲਿਆਓ। ਗੁਰੂ ਜੀ ਉੱਥੇ ਗਏ, ਪਰ ਖਾਲੀ ਹੱਥ ਵਾਪਸ ਆ ਗਏ। ਉੱਥੇ ਪਏ ਹੀਰੇ ਮੋਤੀ ਗੁਰੂ ਜੀ ਨੂੰ ਰਤਾ ਭਰ ਵੀ ਨਹੀਂ ਡੁਲਾ ਸਕੇ। ਗੁਰੂ ਜੀ ਨੇ ਕਿਹਾ, "ਮਾਫ਼ ਕਰੋ, ਉੱਥੇ ਪਾਣੀ ਹੀ ਨਹੀਂ ਹੈ।" ਇਹ ਸੁਣ ਕੇ ਉਹ ਸ਼ਰਮਿੰਦੇ ਹੋ ਗਏ। ਗੁਰੂ ਜੀ ਨੇ ਅੱਗੇ ਕਿਹਾ, "ਮੈਂ ਉੱਥੇ ਪਾਣੀ ਲੱਭਣ ਗਿਆ ਸਾਂ, ਹੀਰੇ ਮੋਤੀਆਂ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ।" ਇਹ ਸੁਣ ਕੇ ਉਹਨਾਂ ਦੇ ਅੰਦਰ ਬਦਲਾਵ ਆ ਗਿਆ ਅਤੇ ਆਖਿਰਕਾਰ ਉਹ ਗੁਰੂ ਜੀ ਦੇ ਸ਼ਿਸ਼ ਬਣ ਗਏ।